ਬਲਾਤਕਾਰ ਦੇ ਮੁਲਜ਼ਮ ਪਾਸਟਰ ਜਸ਼ਨ ਗਿੱਲ ਦੀ ਭੈਣ ਮਾਰਥਾ ਗਿੱਲ ਨੂੰ ਪੁਲਿਸ ਨੇ ਖਰੜ ਤੋਂ ਕਾਬੂ ਕੀਤਾ ਹੈ। ਦਰਅਸਲ ਰੇਪ ਕੇਸ 'ਚ ਪੁਲਿਸ ਜਸ਼ਨ ਗਿੱਲ ਦੀ ਭਾਲ 'ਚ ਲਗਾਤਾਰ ਜੁਟੀ ਹੋਈ ਹੈ। ਬੀਤੇ ਕੱਲ ਜਸ਼ਨ ਗਿੱਲ ਦੇ ਭਰਾ ਨੂੰ ਪੁਲਿਸ ਨੇ ਕਾਬੂ ਕੀਤਾ ਸੀ। ਜ਼ਿਕਰਯੋਗ ਹੈ ਕਿ ਮੁਲਜ਼ਮ ਪਾਸਟਰ ਅਜੇ ਵੀ ਗ੍ਰਿਫਤ ਤੋਂ ਬਾਹਰ ਹੈ। ਪਾਸਟਰ ਜਸ਼ਨ ਗਿੱਲ, ਜਿਸ ਤੇ ਬਾਈ ਸਾਲ ਦੀ ਲੜਕੀ ਨਾਲ ਰੇਪ ਕਰਨ ਦੇ ਇਲਜ਼ਾਮ ਨੇ, ਦੋ ਹਜ਼ਾਰ ਤੇਈ 'ਚ ਪਾਸਟਰ ਜਸ਼ਨ ਗਿੱਲ ਤੇ ਰੇਪ ਕੇਸ ਦਰਜ ਹੋਇਆ ਸੀ। ਫਿਲਹਾਲ ਪਾਸਟਰ ਫਰਾਰ। ਜਲੰਧਰ ਬੀਜੇਪੀ ਆਗੂ manoranjan kalia ਦੇ ਘਰ ਤੇ blast ਕਰਨ ਵਾਲੇ ਦੋ ਆਰੋਪੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਵਾਰਦਾਤ 'ਚ ਇਸਤੇਮਾਲ ਈ ਰਿਕਸ਼ਾ ਵੀ ਬਰਾਮਦ ਕਰ ਲਿਆ ਗਿਆ ਹੈ। ਪੁਲਿਸ ਮੁਤਾਬਿਕ ਸਾਜ਼ਿਸ਼ ਪਿੱਛੇ ਆਈਐਸਆਈ ਦਾ ਹੱਥ ਹੈ। ਸਾਰੀ ਸਾਜ਼ਿਸ਼ ਨਿਸ਼ਾਨ ਅਖਤਰ ਅਤੇ ਸ਼ਹਿਜ਼ਾਦ ਭੱਟੀ ਨੇ ਰਚੀ ਸੀ। manoranjan kalia ਦੇ ਘਰ ਤੇ ਹੋਏ ਹਮਲੇ ਦੇ ਬਾਅਦ ਤੋਂ ਲੀਡਰਸ ਉਹਨਾਂ ਦਾ ਹਾਲਚਾਲ ਜਾਣਨ ਦੇ ਲਈ ਪਹੁੰਚ ਰਹੇ ਨੇ। ਸੁਨੀਲ ਜਾਖੜ, ਰਵਨੀਤ ਬਿੱਟੂ ਨੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਬੀਜੇਪੀ ਨੇ ਸਵਾਲ ਚੁੱਕੇ ਕਿ Punjab 'ਚ ਕਾਨੂੰਨ ਵਿਵਸਥਾ ਦਾ ਬਹੁਤ ਮਾੜਾ ਹਾਲ ਹੈ। ਅੱਜ Punjab 'ਚ ਹੀ ਬੰਗਾਲ ਜਿਹੇ ਹਾਲਾਤ ਬਣੇ ਹੋਏ ਨੇ ਤੇ ਇਸ ਹਮਲੇ ਪਿੱਛੇ ਕਿਸੇ ਸ਼ਾਤਰ ਦਿਮਾਗ ਦੀ ਚਾਲ ਹੈ। ਅਜਿਹੀਆਂ ਵਾਰਦਾਤਾਂ ਨਕਸਲੀ ਇਲਾਕਿਆਂ 'ਚ ਹੁੰਦੀਆਂ ਨੇ। ਉਧਰ ਕੈਬਨਿਟ ਮੰਤਰੀ mohinder bhagat ਨੇ ਵੀ manoranjan kalia ਦਾ ਹਾਲਚਾਲ ਜਾਣਿਆ। ਉਹਨਾਂ ਕਿਹਾ ਕਿ Punjab ਸ਼ਾਂਤੀ ਭੰਗ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ Punjab ਆਪ ਦੇ ਪ੍ਰਧਾਨ ਅਮਨ ਅਰੋੜਾ ਨੇ ਵੀ ਬੀਜੇਪੀ ਆਗੂ ਦੇ ਘਰ ਤੇ ਅਟੈਕ ਨੂੰ ਲੈ ਕੇ ਵੱਡੇ ਇਲਜ਼ਾਮ ਲਗਾਏ। ਉਹਨਾਂ ਕਿਹਾ ਕਿ ਜਲੰਧਰ ਅਟੈਕ ਲਈ ਲਾਰੈਂਸ ਬਿਸ਼ਨੋਈ ਜ਼ਿੰਮੇਵਾਰ ਹੈ। ਗੁਜਰਾਤ ਦੀ ਸਾਬਰਮਤੀ ਜੇਲ੍ਹ 'ਚ ਬੈਠ ਕੇ ਲਾਰੈਂਸ ਸ਼ਹਿਜ਼ਾਦ ਭੱਟੀ ਨੂੰ ਹਦਾਇਤਾਂ ਦੇ ਰਿਹਾ ਹੈ। ਧਮਾਕੇ ਤੋਂ ਬਾਅਦ ਸੁਖਬੀਰ ਬਾਦਲ ਨੇ ਵੀ ਬੀਜੇਪੀ ਆਗੂ manoranjan kalia ਦਾ ਹਾਲਚਾਲ ਜਾਣਿਆ। ਇਸ ਦੌਰਾਨ ਸੁਖਬੀਰ ਬਾਦਲ ਨੇ ਕਿਹਾ ਕਿ Punjab ਦੇ ਅਮਨ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ Punjab ਦੀ ਭਾਈਚਾਰਕ ਸਾਂਝ ਤੇ ਹਮਲਾ ਹੈ। ਸੂਬਾ ਸਰਕਾਰ ਨੂੰ ਘੇਰਦਿਆਂ ਸੁਖਬੀਰ ਨੇ ਕਿਹਾ ਕਿ ਸੂਬੇ 'ਚ ਕਾਨੂੰਨ ਵਿਵਸਥਾ ਦਾ ਕੋਈ ਵੀ ਚੀਜ਼ ਨਹੀਂ ਹੈ। ਗੈਂਗਸਟਰ ਹਰ ਕਿਸੇ ਨੂੰ ਧਮਕੀਆਂ ਦੇ ਰਹੇ ਨੇ। ਲਾਰੈਂਸ ਤੇ ਰੋਹਿਤ ਗੋਦਾਰਾ ਗਰੁੱਪ ਦੇ ਦੋ ਵਾਂਟਡ ਗੈਂਗਸਟਰਸ ਨੂੰ ਪੁਲਿਸ ਨੇ ਕਾਬੂ ਕੀਤਾ ਹੈ। ਮੋਹਾਲੀ ਤੋਂ ਜਸ਼ਨ ਸੰਧੂ ਅਤੇ ਗੁਰਸੇਵਕ ਸਿੰਘ ਦੀ ਗ੍ਰਿਫਤਾਰੀ ਹੋਈ ਹੈ। ਦੋਹਾਂ ਦੇ ਕੋਲੋਂ ਪੁਆਇੰਟ ਬੱਤੀ ਬੋਰ ਦੀ ਪਿਸਤੌਲ ਤੇ ਸੱਤ ਜ਼ਿੰਦਾ ਕਾਰਤੂਸ ਬਰਾਮਦ ਹੋਏ ਨੇ। ਗੈਂਗਸਟਰ ਜਸ਼ਨ ਸੰਧੂ ਦੋ ਹਜ਼ਾਰ ਤੇਈ ਦੇ ਇੱਕ ਕਤਲ ਕੇਸ 'ਚ ਵਾਂਟਡ ਸੀ। ਨਾਲ ਹੀ ਜਾਰਜੀਆ, ਅਜ਼ਰਬੈਜਾਨ ਅਤੇ ਦੁਬਈ 'ਚ ਗੈਂਗ ਦੀ ਗਤੀਵਿਧੀਆਂ ਸੰਭਾਲ ਰਿਹਾ ਸੀ। ਚਿੱਟੇ ਦੇ ਨਾਲ ਗ੍ਰਿਫਤਾਰ ਕੀਤੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦਾ ਰਿਮਾਂਡ ਖਤਮ ਹੋਣ ਤੇ ਅੱਜ ਮੁੜ ਕੋਰਟ 'ਚ ਪੇਸ਼ ਕੀਤਾ ਗਿਆ, ਜਿੱਥੇ ਬਠਿੰਡਾ ਕੋਰਟ ਨੇ ਉਸ ਨੂੰ ਚੌਦਾਂ ਦਿਨਾਂ ਦੀ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਹੈ। ਦੂਜੇ ਪਾਸੇ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੇ ਸਾਥੀ ਬਲਵਿੰਦਰ ਦੀ ਤਲਾਸ਼ ਲਗਾਤਾਰ ਕੀਤੀ ਜਾ ਰਹੀ ਹੈ। ਹਰਿਆਣਾ 'ਚ ਸਿਰਸਾ ਦੇ ਨਾਨਕਪੁਰਾ ਪਹੁੰਚੀ punjab police ਨੇ ਬਲਵਿੰਦਰ ਦੇ ਘਰ ਤੇ ਛਾਪੇਮਾਰੀ ਕੀਤੀ ਅਤੇ ਬਲਵਿੰਦਰ ਦਾ ਬਾਈਕ ਕਬਜ਼ੇ ਵਿੱਚ ਲੈ ਲਿਆ। ਜ਼ਿਕਰਯੋਗ ਹੈ ਕਿ ਅਮਨਦੀਪ ਦੀ ਥਾਰ 'ਚੋਂ ਸਤਾਰਾਂ ਗ੍ਰਾਮ ਚਿੱਟਾ ਮਿਲਿਆ ਸੀ। ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਇਕਬਾਲ ਸਿੰਘ ਦੀਆਂ ਪੰਥਕ ਸੇਵਾਵਾਂ ਤੇ ਰੋਕ ਲਗਾ ਦਿੱਤੀ ਗਈ ਹੈ। ਇੱਕ ਰੋਕ ਇਹ ਰੋਕ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਲਗਾਈ ਗਈ। ਸਾਬਕਾ ਜਥੇਦਾਰ ਇਕਬਾਲ ਸਿੰਘ ਤੇ ਗੰਭੀਰ ਇਲਜ਼ਾਮ ਲੱਗੇ ਨੇ, ਜਿਸ ਨੂੰ ਲੈ ਕੇ ਇਕਬਾਲ ਸਿੰਘ ਨੂੰ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਆਪਣਾ ਪੱਖ ਰੱਖਣ ਦੇ ਆਦੇਸ਼ ਦਿੱਤੇ ਗਏ ਨੇ। ਇਲਜ਼ਾਮਾਂ ਤੋਂ ਸੁਰਖਰੂ ਹੋਣ ਤੱਕ ਉਹਨਾਂ ਦੀ ਪੰਥਕ ਸੇਵਾਵਾਂ ਤੇ ਰੋਕ ਜਾਰੀ ਰਹੇਗੀ। ਗਵਰਨਰ ਗੁਲਾਬ ਚੰਦ ਕਟਾਰੀਆ ਦੀ ਨਸ਼ੇ ਖਿਲਾਫ ਯਾਤਰਾ ਦਾ ਅੱਜ ਆਖਰੀ ਦਿਨ ਸੀ। ਅੱਜ ਗਵਰਨਰ ਕਟਾਰੀਆ ਦੇ ਵੱਲੋਂ ਅੰਮ੍ਰਿਤਸਰ 'ਚ ਯਾਤਰਾ ਕੀਤੀ ਜਾ ਰਹੀ ਸੀ। ਰਾਜਪਾਲ ਕਿਲਾ ਗੋਬਿੰਦਗੜ੍ਹ ਤੋਂ ਜਲਿਆਂਵਾਲਾ ਬਾਗ ਤੱਕ ਯਾਤਰਾ ਉਹਨਾਂ ਦੇ ਵੱਲੋਂ ਕੀਤੀ ਗਈ। ਇਹ ਯਾਤਰਾ ਜਲਿਆਂਵਾਲਾ ਬਾਗ ਪਹੁੰਚ ਕੇ ਖਤਮ ਹੋਈ। ਇਸ ਦੌਰਾਨ Punjab ਭਾਜਪਾ ਪ੍ਰਧਾਨ ਸੁਨੀਲ ਜਾਖੜ ਵੀ ਉਹਨਾਂ ਦੇ ਨਾਲ ਮੌਜੂਦ ਰਹੇ।
ਸਮਾਣਾ 'ਚ ਭਰੀ ਸਭਾ ਵਿੱਚ ਵਿਧਾਇਕ ਜੋੜਾ ਮਾਜਰਾ ਅਧਿਆਪਕਾਂ ਤੇ ਭੜਕੇ। ਸਟੂਡੈਂਟਸ ਤੇ ਟੀਚਰਾਂ ਦੀ ਘੱਟ ਮੌਜੂਦਗੀ ਕਾਰਨ ਵਿਧਾਇਕਾ ਵਿਧਾਇਕ ਨੇ ਟੀਚਰਾਂ ਦੀ ਜੰਮ ਕੇ ਕਲਾਸ ਲਗਾਈ। ਸਕੂਲ 'ਚ ਘੁੰਮਦੇ ਬੱਚਿਆਂ ਨੂੰ ਲੈ ਕੇ ਵੀ ਟੀਚਰਾਂ ਨੂੰ ਝਾੜ ਪਾਉਂਦਿਆਂ ਕਿਹਾ ਕਿ ਇੱਥੇ ਸਕੂਲ ਵਾਲੀ ਕੋਈ ਵੀ ਗੱਲ ਨਹੀਂ ਹੈ, ਬੱਚਿਆਂ ਤੇ ਕਿਸੇ ਦਾ ਕੋਈ ਵੀ ਕੰਟਰੋਲ ਨਹੀਂ ਹੈ। ਦੱਸ ਦਈਏ ਕਿ ਜੋੜਾ ਮਾਜਰਾ ਸਮਾਣਾ 'ਚ ਸ਼ਹੀਦ flight lieutenant Mohit Kumar Garg school of eminence ਦੇ ਉਦਘਾਟਨ ਸਮਾਗਮ 'ਚ ਪਹੁੰਚੇ ਸੀ। ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਪ੍ਰਾਈਵੇਟ ਸਕੂਲਾਂ ਦੀ ਨਿਗਰਾਨੀ ਦੇ ਹੁਕਮ ਦਿੱਤੇ ਨੇ। ਹੁਣ Punjab ਦੇ ਨਿੱਜੀ ਸਕੂਲ ਆਪਣੀ ਮਨਮਰਜ਼ੀ ਦੇ ਨਾਲ ਸਕੂਲਾਂ ਦੀ ਫੀਸ ਨਹੀਂ ਵਧਾ ਸਕਣਗੇ। ਫੀਸ 'ਚ ਵਾਧੇ ਬਾਰੇ ਉਹਨਾਂ ਨੂੰ ਸਰਕਾਰ ਨੂੰ ਜਾਣਕਾਰੀ ਦੇਣੀ ਪਵੇਗੀ। ਇਸ ਦੌਰਾਨ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕਿਹਾ ਕਿ ਨਿੱਜੀ ਸਕੂਲ ਫੀਸ 'ਚ ਅੱਠ ਪਰਸੈਂਟ ਸਾਲਾਨਾ ਵਾਧਾ ਕਰ ਸਕਦੇ ਨੇ, ਪਰ ਫੀਸ 'ਚ ਵਾਧੇ ਬਾਰੇ ਸਰਕਾਰ ਨੂੰ ਸੂਚਿਤ ਕਰਨਾ ਪਵੇਗਾ। ਸੰਸਦ ਮੈਂਬਰ ਕੰਗਨਾ ਰਣੌਤ ਨੇ ਪੀਐਮ ਮੋਦੀ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ। ਕੰਗਨਾ ਨੇ ਕਿਹਾ ਕਿ ਮੋਦੀ ਕੋਈ ਆਮ ਨਾਗਰਿਕ ਨਹੀਂ, ਸਗੋਂ ਅਵਤਾਰ ਹਨ। ਜਦੋਂ ਮੋਦੀ ਆਏ ਉਦੋਂ ਹੀ ਬਦਲਾਅ ਆਇਆ। ਪਹਿਲਾਂ ਵੀ ਕਈ ਪੀਐਮ ਆਏ ਪਰ ਸੰਘਰਸ਼ ਦਾ ਸਮਾਂ ਰਿਹਾ। ਕੰਗਨਾ ਨੇ ਇਹ ਵੀ ਕਿਹਾ ਕਿ ਤਿੰਨ ਸੌ ਸੱਤਰ ਦੀ ਆੜ 'ਚ ਲੁੱਟ ਮਚੀ ਸੀ ਤੇ ਤਿੰਨ ਤਲਾਕ ਦੇ ਨਾਮ ਤੇ ਮਹਿਲਾਵਾਂ ਦਾ ਸ਼ੋਸ਼ਣ ਹੁੰਦਾ ਸੀ, ਪਰ ਮੋਦੀ ਜੀ ਨੇ ਆ ਕੇ ਸਭ ਕੁਝ ਬਦਲ ਦਿੱਤਾ। ਝੋਨੇ ਦੀ ਕਿਸਮ ਪੂਸਾ ਚੁਤਾਲੀ ਦੇ ਹਾਈਬ੍ਰਿਡ ਬੀਜਾਂ ਉੱਪਰ ਪਾਬੰਦੀ ਲਗਾ ਦਿੱਤੀ ਗਈ ਹੈ। ਖੇਤੀਬਾੜੀ ਵਿਭਾਗ ਦੇ ਵੱਲੋਂ ਹੁਕਮ ਵੀ ਜਾਰੀ ਕਰ ਦਿੱਤੇ ਗਏ ਨੇ। Punjab ਐਗਰੀਕਲਚਰ ਯੂਨੀਵਰਸਿਟੀ ਵੱਲੋਂ ਘੱਟ ਪਾਣੀ ਦੀ ਖਪਤ ਵਾਲੀਆਂ ਕਿਸਮਾਂ ਦੀ ਸਿਫਾਰਿਸ਼ ਕੀਤੀ ਗਈ ਹੈ। ਇਸ ਤੋਂ ਇਲਾਵਾ ਪਾਬੰਦੀਸ਼ੁਦਾ ਬੀਜ ਵੇਚਣ ਵਾਲੇ ਡੀਲਰਾਂ ਦੇ ਖਿਲਾਫ ਕਾਰਵਾਈ ਦੇ ਹੁਕਮ ਦਿੱਤੇ ਗਏ ਨੇ। ਅਜਿਹੇ ਬੀਜਾਂ ਦੀ ਸੇਲ ਨੂੰ ਰੋਕਣ ਦੇ ਲਈ ਬਲਾਕ ਪੱਧਰ ਤੇ ਟੀਮਾਂ ਦਾ ਗਠਨ ਕੀਤਾ ਗਿਆ ਹੈ ਤੇ ਬੀਜ ਡੀਲਰਾਂ ਨੂੰ ਵੀ ਹਦਾਇਤਾਂ ਦਿੱਤੀਆਂ ਗਈਆਂ ਨੇ। Punjab ਵਕਫ ਬੋਰਡ ਐਕਸ਼ਨ ਮੋਡ 'ਚ ਨਜ਼ਰ ਆ ਰਿਹਾ ਹੈ ਤੇ ਹੁਣ ਨਾਜਾਇਜ਼ ਕਬਜ਼ੇ ਕਰਨ ਵਾਲਿਆਂ ਨੂੰ ਨੋਟਿਸ ਜਾਰੀ ਹੋਵੇਗਾ। ਇਸ ਦੇ ਲਈ Punjab ਵਕਫ ਬੋਰਡ ਨੋਟਿਸ ਜਾਰੀ ਕਰੇਗਾ। ਇਹ ਫੈਸਲਾ ਨਵੇਂ Punjab ਵਕਫ ਬੋਰਡ ਦੀ ਮੀਟਿੰਗ 'ਚ ਲਿਆ ਗਿਆ। ਨੋਟਿਸ ਉਹਨਾਂ ਨੂੰ ਭੇਜਿਆ ਜਾਵੇਗਾ ਜੋ ਵਕਫ ਜ਼ਮੀਨ ਤੇ ਗੈਰ ਕਾਨੂੰਨੀ ਕਬਜ਼ਾ ਕਰਦੇ ਹਨ। ਦੱਸ ਦਈਏ ਕਿ Punjab ਦੀਆਂ ਕੁੱਲ ਪਚੱਤਰ ਹਜ਼ਾਰ ਨੌ ਸੌ ਪੈਂਹਠ ਸੰਪਤੀਆਂ ਚੋਂ ਕਰੀਬ ਪੰਤਾਲੀ ਹਜ਼ਾਰ ਦੇ ਨਾਜਾਇਜ਼ ਕਬਜ਼ੇ ਨੇ। ਨਸ਼ੇ ਦੇ ਖਿਲਾਫ punjab police ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਪਟਿਆਲਾ ਦੇ ਪਿੰਡ ਰਾਏਪੁਰ ਮੰਡਲਾ ਦੀ ਸਰਪੰਚ ਦੇ ਪਤੀ ਨੂੰ ਨਸ਼ੇ ਸਮੇਤ ਗ੍ਰਿਫਤਾਰ ਕੀਤਾ। ਸੱਤਰ ਕਿਲੋ ਭੁੱਕੀ, ਪੰਜਾਹ ਕਿਲੋ ਗਾਂਜਾ ਤੇ ਅਫੀਮ ਬਰਾਮਦ ਕੀਤੀ ਗਈ ਹੈ। ਨਾਲ ਹੀ ਤੇਰਾਂ ਲੱਖ ਦੀ ਡਰੱਗ ਮਨੀ ਵੀ ਬਰਾਮਦ ਕੀਤੀ ਹੈ। ਮੁਲਜ਼ਮ ਦੇ ਨੇੜੇ ਦੇ ਪਿੰਡਾਂ ਪੱਚੀ ਤੋਂ ਤੀਹ ਪਿੰਡਾਂ 'ਚ ਨਸ਼ੇ ਦੀ ਸਪਲਾਈ ਕਰਦਾ ਸੀ। ਮੁਲਜ਼ਮ ਦੇ ਇੱਕ ਹੋਰ ਸਾਥੀ ਨੂੰ ਵੀ ਪੁਲਿਸ ਨੇ ਅਰੈਸਟ ਕੀਤਾ। ਮਾਨਸਾ ਜ਼ਿਲ੍ਹੇ ਦੇ ਪੁਰ ਦੇ ਮੁਕੇਰੀਆਂ 'ਚ ਇੱਕ ਸਹੁਰੇ ਦੇ ਵੱਲੋਂ ਆਪਣੀ ਹੀ ਨੂੰਹ ਦੇ ਨਾਲ ਜ਼ਬਰਦਸਤੀ ਕਰਨ ਦੇ ਇਲਜ਼ਾਮ ਲੱਗੇ ਨੇ। ਪੀੜਤਾ ਨੇ ਕਿਹਾ ਕਿ ਜਦੋਂ ਵਿਆਹੁਤਾ ਨੇ ਸਹੁਰੇ ਦੇ ਨਾਲ ਸਰੀਰਕ ਸੰਬੰਧ ਬਣਾਉਣ ਤੋਂ ਇਨਕਾਰ ਕੀਤਾ ਤਾਂ ਸਹੁਰੇ ਨੇ ਉਸ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ। ਜ਼ਿਕਰਯੋਗ ਹੈ ਕਿ ਮਹਿਲਾ ਦਾ ਪਤੀ ਜਰਮਨੀ 'ਚ ਰਹਿੰਦਾ ਹੈ। ਦੋ ਸਾਲ ਪਹਿਲਾਂ ਮਹਿਲਾ ਦਾ ਵਿਆਹ ਹੋਇਆ ਸੀ। ਸੱਸ ਦੀ ਮੌਤ ਤੋਂ ਬਾਅਦ ਪਿੰਡ ਦੇ ਘਰ 'ਚ ਪੀੜਤਾ ਅਤੇ ਸਹੁਰਾ ਇਕੱਲੇ ਰਹਿੰਦੇ ਨੇ। ਕਾਰਵਾਈ ਕਰਦੇ ਹੋਏ ਪੁਲਿਸ ਨੇ ਮੁਲਜ਼ਮ ਸਹੁਰੇ ਨੂੰ ਗ੍ਰਿਫਤਾਰ ਕਰ ਲਿਆ ਹੈ। ਪੰਚਕੂਲਾ ਦੀ ਸਾਈਬਰ ਪੁਲਿਸ ਦੀ ਟੀਮ ਨੇ ਦੋ ਸਾਈਬਰ ਠੱਗਾਂ ਨੂੰ ਗੁਜਰਾਤ ਦੇ ਅਹਿਮਦਾਬਾਦ ਤੋਂ ਗ੍ਰਿਫਤਾਰ ਕੀਤਾ। ਮੁਲਜ਼ਮਾਂ ਨੇ ਚੰਡੀ ਮੰਦਰ ਕੈਂਟ ਦੇ ਨਿਵਾਸੀ ਤੋਂ ਚੌਦਾਂ ਲੱਖ ਪੰਦਰਾਂ ਹਜ਼ਾਰ ਦੀ ਠੱਗੀ ਮਾਰੀ ਸੀ। ਸ਼ਿਕਾਇਤ ਮਿਲਣ ਤੇ ਪੁਲਿਸ ਨੇ ਜਾਂਚ ਟੀਮ ਦਾ ਗਠਨ ਕੀਤਾ ਸੀ। ਮੁਲਜ਼ਮਾਂ ਦੀ ਲੋਕੇਸ਼ਨ ਟਰੇਸ ਹੋਣ ਤੇ ਟੀਮ ਅਹਿਮਦਾਬਾਦ ਪਹੁੰਚੀ ਤੇ ਠੱਗਾਂ ਨੂੰ ਕਾਬੂ ਕੀਤਾ। ਮੁਲਜ਼ਮਾਂ ਦੀ ਪਹਿਚਾਣ ਸਮਦ ਸ਼ੇਖ ਅਤੇ ਆਫਤਾਬ ਵਜੋਂ ਹੋਈ ਹੈ, ਜੋ ਕਿ ਅਹਿਮਦਾਬਾਦ ਦੇ ਹੀ ਵਸਨੀਕ ਨੇ। ਮੋਗਾ ਪੁਲਿਸ ਨੇ ਲੁੱਟ-ਖੋਹ ਕਰਨ ਵਾਲੇ ਗਰੋਹ ਦੇ ਚਾਰ ਮੈਂਬਰਾਂ ਨੂੰ ਕਾਬੂ ਕੀਤਾ ਹੈ। ਇਹਨਾਂ ਦੇ ਕੋਲੋਂ ਦੋ ਮੋਟਰਸਾਈਕਲ ਵੀ ਮੌਕੇ ਤੋਂ ਬਰਾਮਦ ਕੀਤੇ ਗਏ ਨੇ। ਲੁਟੇਰਿਆਂ ਨੇ ਬੀਤੀ ਇਕੱਤੀ ਮਾਰਚ ਨੂੰ ਡਿਊਟੀ ਤੋਂ ਘਰ ਵਾਪਸ ਜਾ ਰਹੇ ਸ਼ਖਸ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਸੀ ਅਤੇ ਉਸ ਦਾ ਬਾਈਕ, ਮੋਬਾਈਲ ਖੋਹ ਕੇ ਫਰਾਰ ਹੋ ਗਏ ਸਨ। ਪੁਲਿਸ ਨੇ ਦੱਸਿਆ ਹੈ ਕਿ ਫੜੇ ਗਏ ਮੁਲਜ਼ਮਾਂ ਤੇ ਪਹਿਲਾਂ ਵੀ ਕਈ ਮਾਮਲੇ ਦਰਜ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਬਟਾਲਾ ਦੀ। ਬਟਾਲਾ 'ਚ ਮੁੰਡਾ ਕੁੜੀ ਦੇ ਨਾਲ ਕੁੱਟਮਾਰ ਕਰਨ ਵਾਲਿਆਂ ਤੇ ਗਾਜ ਡਿੱਗੀ ਹੈ, ਕਿਉਂਕਿ ਕੁੱਟਮਾਰ ਦੇ ਇਲਜ਼ਾਮਾਂ 'ਚ ਦੋ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਹੈ। ਪੁਲਿਸ ਵਾਲਿਆਂ ਨੇ ਲੜਕੀ ਦੇ ਸਾਥੀ ਤੇ ਵੀ ਥੱਪੜ ਮਾਰੇ ਸਨ। ਏਐਸਆਈ ਤੇ ਮੁੰਸ਼ੀ ਨੂੰ ਇਸ ਬਾਬਤ ਸਸਪੈਂਡ ਕਰ ਦਿੱਤਾ ਗਿਆ। ਵੱਡਾ ਐਕਸ਼ਨ ਵੇਖਣ ਨੂੰ ਮਿਲਿਆ। ਬੀਤੀ ਰਾਤ ਬਟਾਲਾ ਬੱਸ ਸਟੈਂਡ ਦੇ ਨੇੜੇ ਪੂਰੀ ਘਟਨਾ ਵਾਪਰੀ ਸੀ। ਕਿਸੇ ਵੀ ਹਾਲਤ 'ਚ ਲੜਕੀ ਦੇ ਨਾਲ ਕੁੱਟਮਾਰ ਸਹੀ ਨਹੀਂ ਹੈ, ਡੀਐਸਪੀ ਦੇ ਵੱਲੋਂ ਅੱਜ ਜ਼ਿਕਰ ਕੀਤਾ ਗਿਆ, ਬਿਆਨ ਦਿੱਤਾ ਗਿਆ। ਕੁੜੀ ਦੇ ਨਸ਼ੇ 'ਚ ਹੋਣ ਦੇ ਇਲਜ਼ਾਮ ਵੀ ਲੱਗੇ ਸਨ। ਤਾਂ ਪੂਰੀ ਕਾਰਵਾਈ ਕਰਦੇ ਹੋਏ ਵੱਡਾ ਐਕਸ਼ਨ ਪੁਲਿਸ ਨੇ ਲਿਆ, ਕਿਉਂਕਿ ਬਟਾਲਾ ਬੱਸ ਸਟੈਂਡ ਦੇ ਨੇੜੇ ਦੀ ਪੂਰੀ ਵੀਡੀਓ ਹੈ, ਜਿੱਥੇ ਕਿ ਨਸ਼ੇ ਦੀ ਹਾਲਤ 'ਚ ਕੁੜੀ ਧੁੱਤ ਨਜ਼ਰ ਆ ਰਿਹਾ ਹੈ। ਪੁਲਿਸ ਮੁਲਾਜ਼ਮ ਤੇ ਇਲਜ਼ਾਮ ਨੇ ਕਿ ਪੁਲਿਸ ਮੁਲਾਜ਼ਮ ਦੇ ਵੱਲੋਂ ਮੁਲਾਜ਼ਮਾਂ ਦੇ ਵੱਲੋਂ ਜੋ ਲੜਕੀ ਦੇ ਸਾਥੀ ਤੇ ਕੁੱਟਮਾਰ ਕੀਤੀ ਗਈ, ਥੱਪੜ ਮਾਰੇ ਗਏ, ਜਿਸ ਸਭ ਦੇ ਚਲਦੇ ਵੱਡੀ ਕਾਰਵਾਈ ਹੁਣ ਪੁਲਿਸ ਦੇ ਵੱਲੋਂ ਕੀਤੀ।
ਤੈਨੂੰ ਸੁਣਦਾ ਨਹੀਂ ਮੈਂ ਕੀ ਜਾਂਦਾ ਮਗਰੋਂ?
ਇਸ ਕਰਕੇ ਉਹ ਮੈਂ
ਕਿਹੜਾ ਨਸ਼ਾ ਕੀਤਾ ਭੈਣ ਜੀ?
ਯਾਰ ਤੂੰ ਲੇਡੀਜ਼ ਨਹੀਂ ਆ ਗਈ ਕੋਈ। ਓਏ ਬਾਹਰ ਛੱਡੋ ਯਾਰ, ਕੋਈ ਲੇਡੀ ਨਹੀਂ ਹੈਗੀ ਕੋਈ। ਯਾਰ ਲੇਡੀ ਨਹੀਂ ਹੈਗੀ ਕੋਈ ਮੰਮਾ।
ਨਾ ਨਾ ਨਾ, ਤੂੰ ਜਿਹੜਾ ਕਰ ਤੈਨੂੰ ਮੈਂ ਕਹਿੰਦਾ ਸੁਣਦਾ ਨੀ ਤੈਨੂੰ? ਉਹਨਾਂ ਨੇ ਕਿਹਾ ਮੈਨੂੰ। ਤੈਨੂੰ ਸੁਣਦਾ ਨਹੀਂ ਮੈਂ ਕੀ ਜਾਂਦਾ ਮਗਰੋਂ?
ਓਏ ਯਾਰ ਵੀ
ਰਿਪੋਰਟ ਹੈ ਮੇਰੀ, ਉਹਦੇ ਮੁਤਾਬਕ ਤੇ ਇਹਨਾਂ ਦਾ ਇਹ ਕੰਡਕਟ ਜਿਹੜਾ ਉਹ ਟੋਟਲੀ ਅਨਐਕਸੈਪਟੇਬਲ ਹੈ। ਅਸੀਂ ਕਿਸੇ ਵੀ ਹਾਲਤ ਵਿੱਚ ਪਬਲਿਕਲੀ ਜਾਂ ਕਿਸੇ ਵੀ ਤਰੀਕੇ ਨਾਲ ਲੜਕੀ ਨੂੰ ਤੇ ਖਾਸ ਕਰਕੇ ਅਸੀਂ ਇਸ ਤਰ੍ਹਾਂ ਇਲ ਟਰੀਟ ਕਰ ਹੀ ਨਹੀਂ ਸਕਦੇ, ਕੋਈ ਵੀ ਹਾਲਾਤ ਹੋਣ ਉਹਦਾ। ਤੇ ਚਲੋ ਇਹ ਤਾਂ ਜੇ ਜਾਂਚ ਦਾ ਵਿਸ਼ਾ ਹੈ ਕਿ ਬਾਅਦ ਵਿੱਚੋਂ ਕੀ ਹਾਲਾਤ ਸਨ ਕਿ ਕਿਹਨਾਂ ਦੇ ਵਿੱਚ ਇਸ ਤਰ੍ਹਾਂ ਕੀਤਾ ਗਿਆ, ਬਟ ਜਿਹੜਾ ਇਨੀਸ਼ੀਅਲ ਜੋ ਕੰਡਕਟ ਹੈ ਉਹਦਾ ਇਸ ਜਗਤਾਰ ਸਿੰਘ ਦਾ ਤੇ ਮੁੰਸ਼ੀ ਦਾ, ਉਹ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਪਬਲਿਕ ਨਾਲ ਹਮੇਸ਼ਾ ਹੀ ਪੁਲਿਸ ਦਾ ਹਮੇਸ਼ਾ ਸੌਹਾਰਦਪੂਰਨ ਰਵੱਈਆ ਰਿਹਾ ਤੇ ਅਸੀਂ ਵੀ ਇਹੋ ਹੀ ਉਹਨਾਂ ਨੂੰ ਹਮੇਸ਼ਾ ਦਿਸ਼ਾ ਨਿਰਦੇਸ਼ ਸੀਨੀਅਰ ਅਫਸਰਾਂ ਵੱਲੋਂ ਵੀ ਇਹੋ ਹੀ ਹੈ ਕਿ ਪਬਲਿਕ ਨਾਲ ਤੁਸੀਂ ਕਿਸੇ ਵੀ ਤਰੀਕੇ ਨਾਲ ਗਲਤ ਟਰੀਟ ਨਹੀਂ ਕਰਨਾ। ਜੋ ਵੀਡੀਓ 'ਚ ਨਜ਼ਰ ਆ ਰਿਹਾ ਉਹ ਤੋਂ ਤੇ ਇਸ ਗੱਲਾਂ ਤੋਂ ਉਲਟਾ ਗੱਲ। ਇਸ ਕਰਕੇ ਤੁਰੰਤ ਪ੍ਰਭਾਵ ਤੋਂ ਅਸੀਂ ਏਐਸਆਈ ਜਗਤਾਰ ਸਿੰਘ ਤੇ ਐਮਐਸਸੀ ਮਨਪ੍ਰੀਤ ਸਿੰਘ ਨੂੰ ਸਸਪੈਂਡ ਕਰ ਦਿੱਤਾ ਹੈ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਅਬੋਹਰ ਦੀ। ਅਬੋਹਰ 'ਚ ਪਤੀ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਹੈ। ਦਰਅਸਲ ਪਤੀ ਨੇ ਪਤਨੀ ਦੇ ਨਾਲ ਕੁੱਟਮਾਰ ਕੀਤੀ ਹੈ। ਲੋਹੇ ਦੀ ਰੋਡ ਤੇ ਡੰਡਿਆਂ ਦੇ ਨਾਲ ਬੇਰਹਿਮੀ ਨਾਲ ਕੁੱਟਿਆ ਗਿਆ ਹੈ। ਪਤਨੀ ਦੇ ਚਰਿੱਤਰ ਤੇ ਦਰਅਸਲ ਪਤੀ ਸ਼ੱਕ ਕਰਦਾ ਸੀ ਤੇ ਜ਼ਖਮੀ ਪਤਨੀ ਹਸਪਤਾਲ 'ਚ ਜੇਰੇ ਇਲਾਜ ਹੈ, ਜਿੱਥੇ ਉਸ ਦਾ ਇਲਾਜ ਲਗਾਤਾਰ ਜਾਰੀ ਹੈ। ਡਾਕਟਰ ਦੇ ਵੱਲੋਂ ਕੀਤਾ ਜਾ ਰਿਹਾ। ਅੱਠ ਸਾਲ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀ ਤੇ ਤਸਵੀਰਾਂ ਸਾਹਮਣੇ ਆਈਆਂ ਨੇ। ਪਤੀ ਨੇ ਪਤਨੀ ਦੇ ਨਾਲ ਕੁੱਟਮਾਰ ਕੀਤੀ ਹੈ, ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ।
ਲੋਹੇ ਦੀ ਰੋਡ ਤੇ ਡੰਡਿਆਂ ਦੇ ਨਾਲ ਬੁਰੀ ਤਰੀਕੇ ਨਾਲ ਕਈ ਵਾਰ ਕੀਤੇ ਗਏ। ਪਤਨੀ ਦੇ ਚਰਿੱਤਰ ਤੇ ਕਰੈਕਟਰ ਤੇ ਦਰਅਸਲ ਅੱਜ ਉਹ ਪਤੀ ਸੀ, ਉਹ ਸ਼ੱਕ ਕਰਦਾ ਸੀ। ਜ਼ਖਮੀ ਪਤਨੀ ਹਸਪਤਾਲ 'ਚ ਜੇਰੇ ਇਲਾਜ ਹੈ।
ਰੋਜ਼ ਰਨ ਬਾਇਆ ਐਵੇਂ ਬਸ ਕੁੱਟੀ ਗਏ ਨੇ। ਘਰੇ ਕੋਈ ਨਹੀਂ ਸੀ, ਇੱਕੋ ਕਾਕੂ ਹੈ, ਇੱਕੋ ਕਾਕੂ ਹੈ, ਅੱਠ ਸਾਲ, ਕੱਲਾ ਹੀ ਸੀ ਘਰੇ। ਮੈਂ ਕੁੱਟਣ ਲੱਗ ਗਏ। ਇੱਥੋਂ ਹੋ ਕੇ ਗਏ ਆ ਬਸ। ਉਸ ਤੋਂ ਬਾਅਦ ਫੂਕਣੀ ਨਾਲ ਫੂਕਣੀ ਨਾਲ ਕੁੱਟਿਆ ਸੀ ਬਹੁਤ ਜ਼ਿਆਦਾ, ਫਿਰ ਥਾਪੇ ਨਾਲ। ਫੂਕਣੀ ਟੁੱਟ ਗਈ, ਫਿਰ ਥਾਪੇ ਨਾਲ ਕੁੱਟਿਆ ਸੀ। ਇੱਥੇ ਰਾਤ ਰਹੇ ਸੀ, ਅੰਦਰ ਉੱਥੇ ਰਾਤ ਨਹੀਂ ਰਹਿਣਾ ਸੀ। ਉਹ ਕਾਕੂ ਦਾ ਜਨਮ ਦਿਨ ਸੀ, ਮੈਂ ਫਿਰ ਪਾ ਇੱਥੇ ਰਹਿ ਗਏ ਸੀ ਰਾਤ। ਨਹੀਂ, ਉੱਥੇ ਉਹਨਾਂ ਨੇ ਬਣਾਇਆ ਸੀ।
ਅੱਛਾ।
ਤਾਂ ਮੈਂ ਇਲਜ਼ਾਮ ਲਾਉਂਦੇ ਸੀ ਫਲਾਣੇ ਨਾਲ ਗਲਤ ਹੈ, ਢਮਕਾਣੇ ਨਾਲ ਗਲਤ ਹੈ, ਫੂਕਣੀ ਨਾਲ।
ਕਿਹਨਾਂ?
ਹਾਂ, ਫੂਕਣੀ। ਤਿੰਨੇ ਦੋ ਤਿੰਨ ਵਜੇ ਦਾ ਟਾਈਮ ਸੀ।
ਅੱਛਾ।
ਹਾਂ, ਮੈਨੂੰ ਬਹੁਤ ਕੁੱਟਿਆ।